ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਹੈਗਾ ਕਾਲੇਕੇ, ਜ਼ਿਲ੍ਹਾ ਇਹਨੂੰ ਪੈਂਦਾ ਮੋਗਾ, ਤਹਿਸੀਲ ਇਹਨੂੰ ਪੈਂਦੀ ਆ ਬਾਘਾ ਪੁਰਾਣਾ। ਅੱਜ ਦੀ ਵੀਡੀਓ ਦੇ ਵਿੱਚ ਜਾਇਜ਼ ਜੇ ਭਾਅ ਦੀਆਂ, ਜਮਾਂ ਜਾਇਜ਼ ਜੇ ਭਾਅ ਹੋਣਗੇ। ਦੋ ਤਾਜ਼ੀਆਂ ਸੂਈਆਂ ਸਵਾਈਆਂ, ਜਿੰਨਾ ਦੁੱਧ ਜਿੰਨਾ ਬੌਲਾ ਵੀਰ ਕਹਿੰਦਾ ਦੱਸੂਗਾ ਉਹਨਾਂ ਤਿਆਰ ਹੋਊ। ਤੜਕੇ ਵੀ ਛੇ ਸੱਤ ਵਜੇ ਅਗਲਾ ਆ ਜੇ, ਕੰਡਾ ਲਿਆਵੇ, ਕੰਡੇ ਤੇ ਜੋਖ ਲੇ। ਆਥਣੇ ਫੇਰ ਛੇ ਸੱਤ ਵਜੇ ਅਗਲੇ ਅਗਲਾ ਕੰਡਾ ਲਿਆਵੇ, ਕੰਡੇ ਤੇ ਜੋਖ ਲੇ, ਤਿਆਰ ਹੋਊਗਾ। ਤੇ ਇੱਕ ਗੱਭਣ ਜਰਸੀ ਤਿਆਰ ਸੂਣ ਨੂੰ ਕੁਛ ਕੁ ਦਿਨ ਲੈਂਦੀ ਆ। ਤਿੰਨ ਜਾਨਵਰ ਆ, ਇੱਕ ਕਾਲੇ ਰੰਗ ਦੀ ਵੱਛੀ ਆ, ਦੋ ਬਦਾਮੀ ਰੰਗ ਦੀਆਂ ਜਰਸੀਆਂ। ਕਿੰਨਾ ਮੁੱਲ, ਕਿੰਨਾ ਦੁੱਧ, ਸਾਰੀ ਜਾਣਕਾਰੀ ਲੈ ਦੇਣਾ। ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।
ਨਾਂ ਦੱਸ ਦਈਏ।
ਨਾਂ ਤਾਰਾ ਬਾਈ, ਪਿੰਡ ਕਾਲਕੇ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਫੋਨ ਨੰਬਰ ਦੱਸ ਦਈਏ।
ਤਿਰਾਸੀ ਛੇ ਸੌ ਪੂਰਾ ਜੀ, ਅੱਸੀ ਨੌ ਸੌ ਉਨੱਤੀ।
ਤਿੰਨ ਜਾਨਵਰ,
ਤਿੰਨ ਜਾਨਵਰਾਂ, ਦੋ ਸੂਏ ਸਵਾਏ ਬਾਈ ਤਾਜੇ, ਇੱਕ ਗੱਭਣ।
ਇਹ ਤੋਂ ਕਰ ਸੋਹਣੀ ਜੀ ਵੱਛੀ ਤੋਂ।
ਇਹ ਕੱਲ੍ਹ ਸੂਈ ਆ ਬਾਈ ਸ਼ਾਮ ਨੂੰ, ਜੇਰ ਜੂਰ ਪੈ ਗਈ, ਕੰਪਲੀਟ ਆ।
ਹੂੰ
ਇਸ ਟਾਈਮ ਦਸ ਲੀਟਰ ਬੋਲਾ ਤਿਆਰ ਆ।
ਕਿੰਨਾ ਕੁ ਪਿਆ ਜੂ?
ਦੁੱਧ ਬਾਈ ਪਿਆ ਜੂਗੀ ਪੰਦਰਾਂ ਸੋਲਾਂ ਲੀਟਰ।
ਮਗਰ ਕੀ ਆ?
ਮਗਰ ਵੱਛਾ ਬਾਈ ਇਹਦੇ।
ਕੱਢ ਬਾਹਰ ਨੂੰ। ਪਹਿਲਾਂ ਜਾਇਜ਼ ਜਿਹਾ ਭਾਅ ਦੱਸ ਦੇ, ਜਾਇਜ਼ ਜਿਹਾ ਵੇਚਣ ਵਾਲੀ ਗੱਲ, ਅਗਲਾ ਆਉਂਦਾ ਲੈ ਜੇ।
ਇਹਦਾ ਮੁੱਲ ਬਾਈ ਕੋਈ ਪਚਵੰਜਾ ਕਰਾ ਲੇ, ਛਪੰਜਾ ਕਰਾ ਲੇ, ਇਹ ਤਰਵੰਜਾ ਹਜ਼ਾਰ ਦੀ ਵੇਟ ਦੇ ਦਾਂਗੇ।
ਹਾਂ, ਲਓ ਵੀ ਮਿੱਤਰੋ, ਕੱਲ ਦੀ ਸੂਈ ਆ, ਮਗਰ ਵੱਛਾ, ਜੇਰ ਵਾਲੇ ਪਾਸੇ ਕੰਪਲੀਟ ਆ। ਦਸ ਕਿਲੋ ਤੋਂ ਬਾਹਰ ਬਾਹਰ ਬੌਲੀ ਤਿਆਰ ਆ, ਜਿਹੜੀ ਤੁਸੀਂ ਚੋ ਲੈਣੀ ਆ, ਭਾਂਡੇ 'ਚ ਮਿਣ ਲੈਣੀ ਆ, ਜੋਖ ਲੈਣੀ ਆ। ਦਸ ਕਿਲੋ ਤੋਂ ਬਾਹਰ ਬਾਹਰ ਬੌਲੀ ਤਿਆਰ ਆ। ਸ਼ਾਮ ਦੀ ਚਵਾਈ 'ਚ ਸਾਰਾ ਦਿਨ ਹੀ ਪਿਆ, ਸੁਬਾਹ ਦੀ ਚਵਾਈ ਹੋਈ ਆ, ਆਥਣ ਦੀ ਚਵਾਈ 'ਚ ਸਾਰਾ ਦਿਨ ਪਿਆ। ਇਹੀ ਕਿਤੇ ਵੀਡੀਓ ਸ਼ਾਮ ਦੇ ਟਾਈਮ ਬਣਦੀ, ਪੰਜ ਛੇ ਵਜੇ ਚਵਾਈ ਦੇ ਟਾਈਮ, ਤੇ ਹਵਾਨੇ ਦੁੱਗਣੇ ਵਿਖਾਉਣੇ ਸੀ। ਬਾਕੀ ਸੂਈਆਂ ਸਵਾਈਆਂ ਹੈਗੀਆਂ, ਗੱਭਣ ਦਾ ਵਹਿਮ ਹੁੰਦਾ, ਭਾਵੇਂ ਦੋ ਟਾਈਮ ਚਾਰ ਟਾਈਮ ਚੋ ਕੇ ਲੈ ਜੇ। ਮੁੱਲ ਪਚਵੰਜਾ ਸਤਵੰਜਾ ਜਿੰਨਾ ਮਰਜ਼ੀ ਕਰਾ ਲਓ, ਤਰਵੰਜਾ ਹਜ਼ਾਰ ਦੀ ਦੇ ਦੇਣੀ ਆ, ਜਮਾਂ ਜਾਇਜ਼ ਭਾਅ। ਗੁਲਾਬੀ ਥਣ, ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਆ। ਦੂਜਾ ਸੂਆ, ਤਾਜੀ ਸੂਈ ਸਵਾਈ, ਜਰਸੀ ਬਰੀਡ ਦੀ ਵੱਛੀ ਆ। ਕੋਈ ਭੈਣ ਭਰਾ ਹਿਮਾਚਲ ਵਾਲੀਆਂ ਨਾ ਮੰਨਿਓ, ਲੋਕਲ ਵੱਛੀਆਂ ਲਈਆਂ, ਫੁੱਲ ਗਾਰੰਟੀ ਹੋਊ, ਫੁੱਲ ਰਾਜੀ ਆ। ਯਾਰ ਭਾਅ ਕਿਹੜਾ ਜਮਾਂ ਜਾਇਜ਼ ਤਰਵੰਜਾ। ਦਸ ਕਿਲੋ ਬਾਹਰ ਤਾਂ ਬੌਲੀ ਤਿਆਰ ਆ, ਪੰਦਰਾਂ ਸੋਲਾਂ ਕਿਲੋ ਬਾਈ ਕਹਿੰਦਾ ਦੁੱਧ ਦੇਣਾ। ਜਿਹੜੀ ਕੱਲ ਦੀ ਸੂਈ ਦਸ ਕਿਲੋ ਤੋਂ ਬਾਹਰ ਬੌਲੀ ਚਵਾਈ ਜਾਂਦੀ ਆ, ਦੋ ਕਿਲੋ ਦੁੱਧ ਤੜਕੇ ਆਰਾਮ ਨਾਲ ਹੀ ਵੱਧ ਜਾਣਾ, ਦੋ ਕਿਲੋ ਹੱਥ ਨੇ ਵੱਧ ਗਈ ਤੇ ਪੰਦਰਾਂ ਸੋਲਾਂ ਕਿਲੋ ਤੇ ਤਾਂ ਆਰਾਮ ਨਾਲ ਹੀ ਜਾ ਵੜਨਾ। ਤੇ ਮੁੱਲ ਕਿਹੜਾ ਤਰਵੰਜਾ ਹਜ਼ਾਰ। ਫੰਡਰ ਮੱਝ ਆਉਂਦੀ ਆ ਪੰਜਾਹ ਬਵੰਜਾ ਹਜ਼ਾਰ ਦੀ, ਲਿੱਸੀ ਤੋਂ ਲਿੱਸੀ ਮਾੜੀ ਮੱਝ। ਚੰਗੀ ਫੰਡਰ ਮੱਝ ਦਾ ਸੱਠ ਪੈਂਹਠ ਸੱਤਰ ਤੱਕਰ ਵੀ ਵਿਕ ਜਾਂਦੀ ਆ। ਤੇ ਇਹਦਾ ਭਾਅ ਕਿਹੜਾ ਫੰਡਰ ਮੱਝ ਵਾਲਾ, ਤਰਵੰਜਾ ਦੀ ਦੇ ਦੇਣੀ ਆ, ਜਮਾਂ ਜਾਇਜ਼ ਮੁੱਲ, ਫੁੱਲ ਰਾਜੀ ਆ, ਚਮਕ ਦਮਕ ਵਾਲੀ ਵੱਛੀ। ਇੱਕ ਹੈ ਨਵਾਂ ਹਾਣ, ਪੰਜ ਸੱਤ ਸੂਏ ਵਧੀਆ ਦੁੱਧ ਪਿਆ। ਦੋ ਨੰਬਰ ਤੇ ਆ ਜਾ।
ਇਹ ਵੀ ਦੂਜੇ ਸੂਏ ਸੂਈ ਆ ਬਾਈ। ਮਾਲਕ ਤਾਂ ਕਹਿੰਦੇ ਚੋਇਆ ਬਸ ਸੋਲਾਂ ਸਤਾਰਾਂ ਲੀਟਰ ਪਿਛਲੇ ਸੂਏ ਦਾ, ਆਪਾਂ ਪੰਦਰਾਂ ਸੋਲਾਂ ਹੀ ਇਹ ਕਹਿ ਕੇ ਦੇਵਾਂਗੇ ਬਾਈ।
ਹੂੰ
ਦਸ ਲੀਟਰ ਹੀ ਬੋਲਾ ਇਹਦੇ ਥੱਲੇ ਤਿਆਰ ਆ।
ਠੀਕ ਹੈ। ਕਿੰਨੇ ਦੀ?
ਇਹਦਾ ਵੀ ਮੁੱਲ ਕੋਈ ਪਚਵੰਜਾ ਕਰਾ ਲੇ, ਛਪੰਜਾ ਕਰਾ ਲੇ, ਇਹ ਵੀ ਤਰਵੰਜਾ ਦੀ।
ਚੱਕੋ ਜੀ, ਜਮਾਂ ਜਾਇਜ਼ ਭਾਅ, ਵੇਚਣ ਵਾਲੀਆਂ ਗੱਲਾਂ, ਤਰਵੰਜਾ ਤਰਵੰਜਾ ਹਜ਼ਾਰ ਦੀਆਂ, ਮੱਝਾਂ ਵਰਗਾ ਦੁੱਧ ਹੋਣਾ।
ਤੇ ਜਿਹੜਾ ਚੰਗਾ ਸਰਦਾ ਬੰਦਾ ਉਹ ਤਾਂ ਭਾਵੇਂ ਦੋ ਲੱਖ ਦੀ ਮੱਝ ਲੈ ਲੇ, ਭਾਵੇਂ ਚਾਰ ਲੱਖ ਦੀ ਲੈ ਲੇ। ਮੈਂ ਦਰਮਿਆਨੇ ਬੰਦੇ ਦੀ ਗੱਲ ਕਰਦਾ, ਸਵਾ ਲੱਖ ਡੇਢ ਲੱਖ ਵਾਲੀ ਮੱਝ ਦੇ ਬਰੋਬਰ ਦੁੱਧ ਪਿਆ ਦੇਣਾ ਇਹਨਾਂ ਨੇ। ਇਹਦੇ ਥੱਲੇ ਵੀ ਦਸ ਕਿਲੋ ਤੋਂ ਬਾਹਰ ਬੌਲੀ ਤਿਆਰ ਆ। ਅਗਲੇ ਤਾਂ ਕਹਿੰਦੇ ਸੋਲਾਂ ਸਤਾਰਾਂ ਕਿਲੋ ਚੋਇਆ, ਤੁਸੀਂ ਭਾਵੇਂ ਬਾਈ ਕਹਿੰਦਾ ਪੰਦਰਾਂ ਸੋਲਾਂ ਹੀ ਮੰਨ ਕੇ ਸੌਦਾ ਕਰ ਲਿਓ। ਮੁੱਲ ਇਹਦਾ ਵੀ ਸੱਠ ਬਾਹਠ ਵੱਧ ਜਿੰਨਾ ਮਰਜ਼ੀ ਕਰਾ ਲਓ, ਦੇ ਦੇਣੀ ਇਹ ਵੀ ਤਰਵੰਜਾ ਹਜ਼ਾਰ ਦੀ।
ਇਹ ਜੈਸਨੋ ਵਾਲੇ ਸੌਦੇ ਹੀ ਆ ਬਾਈ।
ਯੈਸ ਨੋ ਵਾਲੇ ਸੌਦੇ, ਇਹ ਵੀ ਗੱਲ ਹੈਗੀ ਆ, ਕੋਈ ਆਏ ਨਾ ਮੰਨੇ ਕਿਤੇ ਪੰਤਾਲੀ ਦੀ ਦੇ ਦੂਗਾ, ਇੰਨੇ ਉਨਾ ਹੀ ਫਰਕ ਨਹੀਂ ਪੈਣੇ। ਜਮਾਂ ਜਾਇਜ਼ ਭਾਅ ਲੈਣ ਦੇਣ ਵਾਲੇ ਡਵਾਂਡੀ ਕੱਲੀ ਛੋੜ ਕਰਨੀ ਆ, ਜਮਾਂ ਜਾਇਜ਼ ਭਾਅ ਦੀਆਂ ਤਰਵੰਜਾ ਤਰਵੰਜਾ ਦਾ ਜੋੜਾ ਦੇ ਦੇਣਾ। ਸੂਈਆਂ ਸਵਾਈਆਂ, ਕੋਈ ਆਏ ਨਹੀਂ ਰਾਤ ਨੂੰ ਉੱਠ ਕੇ ਵੇਖਣ ਦੀ ਲੋੜ ਕਿਤੇ ਹੋਰ ਨਾ ਕਿਤੇ ਰਾਤ ਨੂੰ ਬਾਰਾਂ ਵਜੇ ਵੈੜ ਸੂਈ ਜਾਂਦੀ ਹੋਊਗੀ, ਹੋਰ ਪਤਾ ਨਹੀਂ ਯਾਰ ਜੇਰ ਪਈ ਕਿ ਨਹੀਂ ਪਈ, ਦੋ ਘੰਟੇ ਹੋ ਗਏ ਸੂਈ ਨੂੰ, ਪਤਾ ਨਹੀਂ ਪਊਗੀ ਕਿ ਨਹੀਂ ਪਊਗੀ। ਨਾ ਤਾਂ ਸਵਾਉਣ ਦੀ ਟੈਨਸ਼ਨ ਆ, ਰਾਤ ਨੂੰ ਉੱਠ ਕੇ ਵੇਖਣ ਦੀ ਲੋੜ ਨਹੀਂ। ਸੂਈਆਂ ਸਵਾਈਆਂ ਜੇਰਾਂ ਵਾਲੇ ਪਾਸੋਂ ਦੋਵੇਂ ਕੰਪਲੀਟ ਹੈ, ਦੋਵਾਂ ਦੀ ਜੇਰ ਪੈ ਚੁੱਕੀ ਆ ਤੇ ਭਾਅ ਜਮਾਂ ਜਾਇਜ਼ ਤਰਵੰਜਾ ਤਰਵੰਜਾ ਹਜ਼ਾਰ ਦੀ ਪਹਿਲੀ ਜੋੜੀ ਦੇ ਦੇਣੀ ਆ। ਤਿੰਨ ਨੰਬਰ ਤੇ ਆ ਜਾ ਤਾਰੀ।
ਇਹ ਵੀ ਜਰਸੀ, ਇਹ ਗੱਭਣ ਆ ਬਾਈ।
ਹੂੰ
ਇਹ ਲਊਗੀ ਤਿੰਨ ਲੈ ਜੇ, ਚਾਰ ਲੈ ਜੇ ਦਿਨ ਤਿਆਰੀਆਂ ਜਦ ਉਤਰਦੀ ਆਉਂਦੀ ਵੈੜ। ਇਹਦਾ ਪਲੂਣ ਦਾ ਬਾਈ ਮਾਲਕ ਕਹਿੰਦੇ ਚੋਇਆ ਵਾ ਅਠਾਰਾਂ ਲੀਟਰ, ਆਪਾਂ ਪੰਦਰਾਂ ਸੋਲਾਂ ਹੀ ਇਹ ਕਹਿ ਕੇ ਦੇਵਾਂਗੇ।
ਹੂੰ ਦੁੱਧ ਕਿੰਨਾ ਕੁ ਦੇ ਦੂ? ਹੂੰ ਕਿੰਨੇ ਦੀ?
ਇਹਦੀ ਵੀ ਜਮਾਂ ਜੈਸ ਨੂੰ ਹੀ, ਇਹਦਾ ਮੁੱਲ ਕੋਈ ਸਤਵੰਜਾ ਕਰਾ ਲੇ, ਜਿੰਨਾ ਮਰਜ਼ੀ ਕਰਾ ਲੇ, ਚੁਰੰਜਾ ਹਜ਼ਾਰ ਦੀ ਦੇ।
ਹਾਂ ਲਓ ਜੀ, ਭਾ ਜਮਾਂ ਜਾਇਜ਼ ਤਰਵੰਜਾ ਤਰਵੰਜਾ ਹਜ਼ਾਰ ਦੀ ਪਹਿਲੀ ਜੋੜੀ। ਚਾਰ ਨੰਬਰ ਚੁਰੰਜਾ ਹਜ਼ਾਰ ਦੀ, ਮੁੱਲ ਭਾਵੇਂ ਸਤਵੰਜਾ ਕਰਾ ਲਾ। ਕੱਢ ਬਾਹਰ ਨੂੰ ਜੀ ਤੋਂ ਲਈ ਆ। ਅਗਲੇ ਕਹਿੰਦੇ ਸਤਾਰਾਂ ਅਠਾਰਾਂ ਕਿਲੋ ਬਾਈ ਕਹਿੰਦਾ ਚੋਇਆ ਵਾ ਇਹਦੇ ਥੱਲੋਂ ਪਹਿਲੇ ਸੂਏ। ਬਾਈ ਕਹਿੰਦਾ ਆਪਣੇ ਵੱਲੋਂ ਇਹਦਾ ਵੀ ਭਾਵੇਂ ਪੰਦਰਾਂ ਸੋਲਾਂ ਹੀ ਮੰਨ ਲਓ। ਰਾਜੀ ਫੁੱਲ ਹੈ, ਸੂਣ ਨੂੰ ਤਿਆਰ ਹੈ, ਵਲ ਢਿੱਲਾਂ ਹੈਗੀਆਂ ਇੰਨੀ ਕੁ ਵਲ ਢਿੱਲਾਂ ਤਾਂ ਕਰਮ ਵਾਲੀਆਂ ਸੂੰਦੀਆਂ ਸੂੰਦੀਆਂ ਜ਼ੋਰ ਮਾਰਦੀਆਂ ਕੱਢ ਦਿੰਦੀਆਂ। ਬੁੱਥੀ ਬਾਥੀ ਫੁੱਲ ਹੀ ਸੋਹਣੀ ਹੈ। ਲੈ ਚੱਲ ਮਿੱਤਰਾ, ਮੁੱਲ ਭਾਵੇਂ ਇਹਦਾ ਵੀ ਸੱਠ ਬਾਹਠ ਜਿੰਨਾ ਕਰਨ ਨੂੰ ਮਰਜ਼ੀ ਕਰਾ ਲਓ, ਸਤਵੰਜਾ ਕਰਾ ਲਓ, ਪਰ ਦੇ ਦੇਣੀ ਚੁਰੰਜਾ ਹਜ਼ਾਰ ਦੀ। ਪੂਰੀ ਭਾਰੀ ਗੋਲੇ ਵਰਗੀ ਵੱਛੀ ਆ, ਜਰਸੀ ਬਰੀਡ ਦੀ, ਜਮਾਂ ਜਾਇਜ਼ ਭਾਅ ਯਾਰ। ਆ ਪਹਿਲਾ ਜੋੜਾ ਤਰਵੰਜਾ ਤਰਵੰਜਾ ਹਜ਼ਾਰ ਦਾ। ਇਹੀ ਜਿਹੜੇ ਵਪਾਰੀ ਅੱਠ ਅੱਠ ਦਸ ਦਸ ਹਜ਼ਾਰ ਨਫਾ ਲੈਂਦੇ ਆ, ਉਹਨਾਂ ਦੇ ਘਰੇ ਖੜੀਆਂ ਹੁੰਦੀਆਂ, ਮੁੱਲ ਬਾਹਠ ਬਾਹਠ ਪੈਂਹਠ ਪੈਂਹਠ ਹਜ਼ਾਰ ਹੋਣਾ ਸੀ। ਜਮਾਂ ਜਾਇਜ਼ ਭਾਅ, ਫੁੱਲ ਸੀਲ ਆ ਨਾਲੇ। ਹੁਣ ਆ ਜਿਹੜੀ ਤਿੰਨ ਨੰਬਰ ਵੱਛੀ ਆ, ਜਿੱਦਣ ਸੂ ਪੈਂਦੀ ਆ ਤੇ ਦੁੱਧ ਚਵਾ ਕੇ ਵੀ ਕੋਈ ਵੇਚਣੀ ਹੋਵੇ ਕਿਸੇ ਭੈਣ ਭਰਾ ਨੇ, ਸੱਠ ਬਾਹਠ ਹਜ਼ਾਰ ਦੀ ਆ ਤੇ ਮੁੱਲ ਕਿਹੜਾ ਚੁਰੰਜਾ ਹਜ਼ਾਰ ਦੀ। ਪਹਿਲਾ ਜੋੜਾ ਤਰਵੰਜਾ ਤਰਵੰਜਾ ਹਜ਼ਾਰ ਦਾ, ਭਾਵੇਂ ਚੋ ਕੇ ਲੈ ਜੇ ਦਸ ਦਸ ਕਿਲੋ ਤੋਂ ਬਾਹਰ ਬੌਲੀ ਤਿਆਰ ਹੈ ਤੇ ਮੱਝਾਂ ਵਰਗਾ ਦੁੱਧ ਹੋਣਾ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।